ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਆਪਣੇ ਚੈਨਲ Gurisimmi12 ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਮਾਰਨਿੰਗ ਤੁਹਾਡੀ ਮੀਤ ਦੇ ਨਾਲ। ਮੀਤ, ਗੁੱਡ ਮਾਰਨਿੰਗ ਬੋਲ ਦੋ। ਮੀਤ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ ਬੋਲ ਦੋ। Good morning, good morning. ਸੁੱਤਾ ਪਿਆ ਉੱਠਾ ਹਲੇ ਕਾਕਾ।
ਕੱਟ ਗਿਆ ਜੀ।
ਬੋਲੋ ਵੀ ਕੁਛ।
ਨੂਰ, ਹੱਥ ਪਿੱਛੇ ਉੱਪਰ।
ਅੱਜ ਕੈਰਮ ਬੋਰਡ ਖੇਡਣ ਲੱਗੇ।
ਅੱਜ ਕੈਰਮ ਬੋਰਡ ਖੇਡਣ ਲੱਗੇ।
ਵੌਇਸ ਓਵਰ ਬਾਅਦ ਚ ਕਰ ਲਿਓ।
ਬੜੇ ਦਿਨਾਂ ਬਾਅਦ ਆਈ ਸਾਈਡ ਤੇ ਬੈਠੇ ਹੁੰਦੇ।
ਚੱਲ ਨੂਰ ਚੱਲ।
ਚੱਲ ਖੜਾਓ ਮੈਨੂੰ ਵੀ ਦੇਖੀ ਕੀ।
ਚਾਰ ਜਣੇ ਖੇਡਾਂਗੇ ਆਪਾਂ ਬਾਅਦ ਚ।
ਹਾੜਾ ਮਾੜੀ ਹੁੰਦੇ ਆ ਇੱਥੇ, ਦੋ ਜਣੇ ਏਦਾਂ ਹੁੰਦੇ ਆ ਨਾ, ਅਸੀਂ ਏਦਾਂ ਕਰੋ ਤੇ ਦੋ ਜਣੇ ਏਦਾਂ।
ਉਹ ਪੜਾਉਂਦਾ ਹੀ ਨਹੀਂ।
ਚੱਲ ਲੱਲੀ।
ਆਹ ਦੇਖੋ ਦੀ ਆਪਾਂ ਆਹ ਵਾਲੇ ਦੋ ਜਣੇ ਦਾ ਆਹ ਖਾਨਾ, ਦੋ ਜਣੇ ਦਾ ਉਹ, ਦੋ ਜਣੇ ਦਾ ਉਹ, ਇਦਾਂ ਹੁੰਦਾ।
ਹਾਂ।
ਦੀਦੀ ਉਹ ਪੈ ਜਾਣੀਆਂ ਹੁਣ। ਹੁਣ ਦੀਦੀ ਮੈਂ
ਉਹ ਤੇ ਲੜਾਈ ਨਹੀਂ ਕਰਨੀ।
ਨਹੀਂ
ਮੇਰੀ ਵਾਰੀ
ਭਾਈ, ਤੁਹਾਡੀ ਵਾਰੀ ਬਾਅਦ ਚ।
ਚੱਲ ਦੇਖ ਮੈਂ।
ਇੱਥੇ ਆਪਾਂ ਮਾਰ ਸਕਦੇ ਆ ਤੇਲਾ ਸਾਡੇ ਇੱਥੋਂ ਅੱਗੇ ਆ।
ਹਾਂ ਵੇ ਇੱਥੇ ਇੱਥੇ ਇੱਥੇ।
ਉਹ ਆਪਣੇ ਤਿੰਨੇ ਇਕੱਠੀਆਂ ਹੋ ਗਈਆਂ ਹੁਣ।
ਆ ਏਦਾਂ
ਦੋ ਦੋ ਗਈਆਂ।
ਚੱਕੀ ਨਹੀਂ ਮੈਂ ਸਾਈਡ ਤੇ।
ਸਾਡੀ ਵਾਰੀ।
ਨਹੀਂ ਮੈਂ
ਓਹੋ, ਨਹੀਂ ਨਹੀਂ ਵੀ ਆ ਆ।
ਫੜ।
ਛੱਡ।
ਅਸੀਂ ਨੀ ਰੋਂਦ ਪਿੱਟਦੇ ਦੇ ਦੇ।
ਆ ਪਾ ਪਾ ਏਦਾਂ ਮਾਰਦਾ ਛੱਡ।
ਉਹ ਨਹੀਂ।
ਚਲੋ ਸਾਰੇ ਇੱਧਰ ਡਿੱਗੇ।
ਹੁਣ ਵੀ ਰੌਲਾ ਪਾਓ।
ਏ
ਆ ਲਓ।
ਲੈ ਲੋ ਹੁਣ।
ਰੋਕ ਜਾ, ਦੇਖੀ ਸਾਰੇ ਕੀ ਦੇਖ, ਸਾਰੀਆਂ ਲਾਉਣਾ ਦੇਖੀ ਛੱਡ।
ਓਏ ਪਾਸਾ ਘੁਮਾ ਦੋ।
ਲੈ ਕ- ਕਰ ਲਈਆਂ।
ਭਾਜੀ, ਸਾਡੀ ਵਾਰੀ ਆ।
ਦੇਖੀ ਘੋਟੂ ਮਾਰਦਾ ਉਹਨੂੰ ਹੀੜੀ ਐ ਟੈਂ ਟੈਂ।
ਉਹ ਆਪਣੇ ਕੋਲ।
ਹੱਥ ਉੱਤ ਨਾਲ ਨਹੀਂ ਮਾਰੀ ਵਿਚਾਰੇ ਨੇ।
ਉਦਾਂ ਹੀ ਤਾਂ ਸਾਰੀਆਂ ਪੈਣੀਆਂ।
ਨਹੀਂ ਨਹੀਂ।
ਪੈ ਗਈ।
ਫੜਾ।
ਓ ਯਾਰ, ਇਹ ਲੂੰਦਰਾਂ ਕੱਢੀਆਂ ਕੱਢੀਆਂ।
ਮੇਰੇ ਤਾਂ ਆਪਦੇ ਪਾੜ ਗਿਆ।
ਆ ਆ ਲੈ। ਇਹ ਕੱਢ ਕੇ ਫਿਰ।
ਹੁਣ ਰੌਲਾ ਨਹੀਂ ਪਾਉਂਦੇ ਉਦਾਂ ਤੇ।
ਓ ਯਾਰ ਪਾਓ ਰੌਲਾ।
ਉਹ ਕਹਿੰਦਾ ਰਾਣੀ ਲੈਣੀ ਹੈ।
ਬਾਹਰ ਆ।
ਆ ਵੇ, ਇਹ ਬਾਹਰ
ਬਾਹਰ ਬਾਹਰ ਬਾਹਰ ਤੈਨੂੰ।
ਲੈ ਏਦਾਂ ਬਾਲ ਮੈਂ
ਏਦਾਂ
ਬਾਹਰ ਬਾਹਰ ਬਾਹਰ।
ਇਹਨੇ ਸਿੱਟੀ।
ਬਾਹਰ ਆ ਕੇ ਚੱਕ ਲੈਣੀ ਤੂੰ।
ਨਹੀਂ ਚੱਕਦੇ ਭਰਾਵਾ, ਨਹੀਂ।
ਆਹ ਤੇ ਮੂਰਖ ਪੰਛੀ ਬੈਠਾ ਇੱਕ। ਲੱਲੀ ਰੋ ਜਾ।
ਚਲੋ ਜੀ।
ਆ ਦੋਨੇ ਰੋਂਦੀ ਰੋਂਦੀ ਇੱਕ ਪਾਸੇ ਹੋ ਗਏ।
ਰੋਂਦੀ ਥੋੜੀ ਨਾ।
ਇਹ ਦਾ ਵੀ ਦੋਨੇ ਲੜੀ ਜਾਂਦੇ ਇੱਕ ਦੂਜੇ ਨਾਲ।
ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ।
ਵਿੱਚ ਹੋ ਕੇ ਗਿਆ।
ਵਿੱਚ ਨੂੰ ਚਲੋ ਜੀ।
ਮੈਂ ਕਰਾ ਦੇ।
ਇਹਨੇ ਦੀਦੀ ਨੇ ਆਪਣੀ ਬੇਟੀ ਖਵਾ ਲੈਣੀ ਆ।
ਆ ਗਈ ਲੁੰਜਾ ਵਾ।
ਪਹਿਲਾਂ ਖਵਾਇਆ ਕਰੋ।
ਉਹ ਚੱਕ ਦੇ ਵੀ।
ਇਹ ਗਲਤ ਬਹੁਤ ਜ਼ਿਆਦਾ।
ਨਹੀਂ ਮੇਰਾ ਉਹ ਨਾਰੀ ਸ਼ਕਤੀ ਤੋਂ ਜਿੰਦਾਬਾਦ ਆ ਭਰਾਵੋ ਸਾਡੀ।
ਸਾਡੇ ਨਾਲ ਰੋਂਦ ਨਹੀਂ ਪੈਣ ਸਕਦਾ
ਰੋਂਦ ਨਹੀਂ ਪੈਣ ਸਕਦਾ। ਹੱਸਣਾ ਬੈਠ।
ਮਾਂ ਹਸਤੀਆਂ।
ਮਹਾਨ ਹਸਤੀਆਂ।
ਹਾਂ ਵੇ, ਦੋ ਵਿੱਚ ਗਏ।
ਅਸੀਂ ਕਿਹੜਾ ਦਸ ਰੁਪਏ ਨਾਲ ਘਾਟਾ ਪੈ ਚੱਲਾ
ਹਾਂ।
ਹੁਣ ਤੁਸੀਂ ਪੰਜਾਹ ਵੀ ਦਵੋਗੇ ਹੁਣ?
ਕਿੰਨੇ ਬਣਾ ਦੇ।
ਏਦਾਂ ਨਹੀਂ ਪੰਜਾਬ ਮਿਲਦੇ।
ਹੁਣ ਪੰਜਾਹ ਵੀ ਦਵੋਗੇ ਹੁਣ?
ਲਿਪੂ ਉੱਧਰ ਮਾਰੀ ਪਰ ਲਿਪੂ ਆ ਲਿਓ।
ਹਾਏ ਵੇ।
ਓਹੋ, ਉਹ ਦੇਖੋ। ਉਹ ਕੋਈ ਨਾ, ਕੋਈ ਨਾ।
ਲਿਆ ਲਿਆ ਕੋਟੂ।
ਐ ਤੋਰੇ ਤੈਨੂੰ ਦੋਨੇ ਉਹ ਸਪਾ।
ਉਹ ਪੈ ਗਈ, ਪੈ ਗਈ, ਪੈ ਗਈ।
ਹਾਂ, ਨਾਰੀ ਸ਼ਕਤੀ ਜਿੰਦਾਬਾਦ।
ਪੈ ਗਈ, ਪੈ ਗਈ, ਪੈ ਗਈ, ਪੈ ਗਈ, ਰੁਕ ਜਾ।
ਹੱਥ ਨਾਲ ਡੱਗੀ ਆ।
ਨਹੀਂ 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 ਨਹੀਂ।
ਹੱਥ ਨਾਲ ਡਿੱਗੀ।
ਆ ਤਨਾ ਨੀ ਡਿੱਗੀ। ਹਾਂ, ਮਾਰ ਮਾਰ
ਮਾਸੀ ਉਹਨਾਂ ਨਾਲ ਰਲੀ ਹੋਈ ਆ।
ਕਸੋਂਡ ਸਟੋਂਡ ਆ ਤੇ।
ਕਹਿੰਦੇ ਹਰ ਗਿਆ ਮੈਂ।
ਹਾਂ, ਨਹੀਂ ਮੰਨਣੀ ਜਾਂ ਨਾਰੀ ਸ਼ਕਤੀ।
ਓਏ ਮੇਰੀ ਵਾਰੀ ਆ।
ਕੋਟੂ ਗਲਤ, ਕੋਟੂ ਏਦਾਂ ਥੋੜਾ ਚੱਲਣਾ ਵਾ।
ਆ ਨਾਰੀ ਸ਼ਕਤੀ
ਪੈ ਗਿਆ।
ਮੰਨ ਲਾ।
ਜਿੰਦਾਬਾਦ।
ਦੇ ਫੜਾ ਇੱਧਰ ਸਾਡੀ।
ਭਾਈ ਸਾਡੇ
ਦੇ।
ਕਹਿ ਦੇ, ਕਹਿ ਦੇ ਬਸ।
ਹੱਥ ਖੜੇ ਕਰਦੇ, ਹੱਥ ਖੜੇ ਕਰਦੇ, ਨਾਰੀ ਸ਼ਕਤੀ
ਉਹ ਦੇ।
ਦਾ ਬਾਤ
ਜਿੰਦਾਬਾਦ। ਜਨਾਨੀਆਂ ਕੋਲੋਂ ਨਹੀਂ ਕੋਈ ਜਿੱਤ ਸਕਦਾ।
ਨਾ ਲੜਾਈ ਚ।
ਨਾ ਗੇਮ 'ਚ।
ਗੇਮ ਚ।
ਉਹ ਚੱਕ
ਕੋਟੂ ਤੂੰ ਤੀਰ ਬਹੁਤ ਲਾਉਣਾ ਪਰ ਤੇਰੇ ਨਿਸ਼ਾਨੇ ਤੇ ਨਹੀਂ ਕੋਈ ਵੀ ਲੱਗਦਾ।
ਆ ਲੈ,
ਆਵੇ।
ਓਹੋ।
ਚਲ ਕੋਈ ਨਾ, ਕੋਈ ਨਾ, ਹਿੰਮਤ ਹਿੰਮਤ ਹਿੰਮਤ, ਹੌਸਲਾ ਹੌਸਲਾ, ਹਾਰਨਾ ਨਹੀਂ, ਹਾਰਨਾ ਨਹੀਂ।
ਤੁਹਾਡਾ ਲੱਗਿਆ।
ਲੈ ਕੋਟੂ ਤੂੰ ਬੜਾ ਲੈ ਗਿਆ ਆ ਪਈ।
ਕਿੱਥੇ ਗਈ ਭੈਣ? ਹਨੇਰੀ ਵਾਂਗੂ ਚਲਾਉਂਦਾ ਤੂੰ। ਜਿਵੀਆਂ ਨਦਰਾਵਾਂ ਦੇਣਾ ਇੱਕ ਹੋਰ।
ਓਹੋ, ਕੋਟੂ ਦੀ ਗਈ।
ਲੈ ਲਾ।
ਕੋਟੂ ਰੱਖ ਚੱਲ ਵਿੱਚ ਦੀਦੀ, ਰੱਖ ਪਾਓ ਵਿੱਚ
ਚੱਲ ਫੇ।
ਦਸ ਦਿੱਤੇ, ਵੀਹ ਦੇਣੇ ਸੀ ਇਹਨੇ।
ਦਸ ਦਸ ਦਸ।
ਦਸ ਹੀ ਦਸ ਹੁੰਦੇ।
ਅਦਾਸ ਲਿਆ ਦੇਣ ਲੱਗੀ।
ਲਿਵਿਆ।
ਹਾਏ ਨੀ ਚਤਰੋ।
ਦੀਦੀ ਉਹ ਇੱਥੇ ਰੱਖ ਕੇ ਮਾਰੋ। ਟਸ ਤੋਂ ਮਸ ਨਹੀਂ ਹੋਈ ਗੀਟੀ।
ਪਿਆਰ ਸੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਅੱਛਾ ਅੱਛਾ।
ਕੋਟੇ ਦਾ ਨਿਸ਼ਾਨਾ ਵੇਖ ਐ ਮਾਰਦਾ ਕਿਤੇ।
ਆ ਮਾਰਦਾ।
ਉਹ ਪੈ ਗਈ ਸੀ,
ਨਹੀਂ
ਨਹੀਂ ਨਹੀਂ ਨਹੀਂ
ਪੈ ਕੇ ਉੱਪਰ
ਪਿਆ ਉਹ ਵੇਲਾ
ਨਹੀਂ,
ਹੋਈ ਆ।
ਅੱਧਾ।
ਏਦਾਂ ਨਹੀਂ ਹੁੰਦੀ।
ਆ ਇਹ ਮਾੜੀ ਜਿਹੀ ਰਹੀ। ਔਰ ਸਿੱਧੀ ਤੂੰ ਮਾਰਨੀ ਇਧਰ ਮਾੜੀ ਜਿਹੀ ਆ ਵਿੱਚ।
ਫੜਾ ਫੜਾ ਇੱਧਰ।
ਆ ਮੈਂ ਆ ਇੱਧਰ।
ਕਦੋਂ ਉੱਪਰ ਇੱਧਰ ਕਿਉਂ ਗਈ ਆ?
ਆਹ ਦੇਖ,
ਲਿਪੋ ਪਾ
ਉਹ ਦੋ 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 ਚਲਾਈਆਂ ਨੇ, ਦੋ ਦੋ।
ਨਹੀਂ ਨਹੀਂ
ਐਵੇਂ ਕਦੋਂ
ਇਹਨਾਂ ਉਹਨੇ ਚਲਾਈ ਇੱਕ
ਨਹੀਂ,
ਕਦੋਂ?
ਨਹੀਂ ਨਹੀਂ ਨਹੀਂ
ਚਲਾਈ ਆ।
ਨਹੀਂ ਨਹੀਂ, ਮੈਂ ਨਹੀਂ ਕੀਤੀ।
ਐਵੇਂ ਨਹੀਂ ਚਲਾਈ, ਚਲਾਈ ਆ, ਚਲਾਈ ਆ।
ਇੱਥੇ ਪਈ ਸੀ, ਮੈਂ ਇੱਥੇ ਰੱਖਤੀ। ਫੜਾ ਇੱਧਰ।
ਨਾ
ਨਹੀਂ ਚਲਾਈ, ਇਹਨੇ ਨਹੀਂ ਚਲਾਈ,
ਨਹੀਂ, ਦੋਰੀ ਪਹਿਲੀ ਚਲਾਈ ਆ।
ਨਹੀਂ ਚਲਾਈ, ਨਹੀਂ
ਇਹਨੇ ਨਹੀਂ
ਨਾ ਨਾ, ਨਹੀਂ,
ਚਲਾਈ।
ਚਲਾਈ।
ਨਹੀਂ
ਗਲਤ ਗੱਲ ਆ,
ਆਵੇ ਉਹਨੇ ਚਲਾਏ ਦੋ।
ਨਹੀਂ, ਦੋਰੀ ਨਹੀਂ ਚਲਾਈ।
ਕੋਟੂ ਰੋਂਦਲੀ ਬਟਨੇ ਜਰਾ।
ਗਲਤ ਗੱਲ ਆ, ਗਲਤ ਗੱਲ ਆ।
ਇੱਧਰ ਰੱਖੋ ਦੋਵੇਂ, ਇੱਧਰ ਰੱਖੋ ਦੋਵੇਂ।
ਚੱਲ ਬਸ, ਹਰੇ ਆ,
ਨਹੀਂ, ਦੋਰੀ ਨਹੀਂ ਚਲਾਈ।
ਭਾਜੀ ਹਰਿਆ ਪਹਿਲਾਂ ਰੱਖ ਉਹਨੂੰ
ਹਰੇ ਆ, ਹਰੇ ਆ।
ਰੱਖ ਇੱਧਰ।
ਇੱਕ।
ਯਾਰ ਇਹਨੇ ਪਾਈ
ਕਦੋਂ ਮੈਂ ਹੁਣ ਪਾਈ ਆ? ਚੱਲ ਮੈਂ ਰੱਖ।
ਹਾਂ ਚੱਲ।
ਆ ਕੋਟੂ ਇੱਥੇ ਭਾਜੀ।
ਚੱਲ ਲੈ।
ਲੈ ਫੇ ਤੂੰ ਲੈ ਗਿਆ, ਅਸੀਂ ਤਾਂ ਦੋਨੇ ਲੈ ਕੇ ਜਾ ਸਕਦੇ ਹਾਂ। ਲੈ।
ਓਏ।
ਲੈ ਪੈਲੀ ਫੇ ਹੁਣ ਗਿੱਲੀ।
ਕਿਹੜੇ?
ਕਣੀ ਚ। ਚਲੋ।
ਐਵੇਂ ਹੀ ਲਾਈ ਜਾਂਦਾ।
ਐਂਡ ਤੇ ਆ ਚੁੱਕੀ ਆ ਗੇਮ ਗਾਇਸ।
ਆਈ ਫਰੈਂਡਸ ਹੁਣ ਖੇਡਦੇ ਪਏ ਸੀ, ਹੁਣ ਲਾਸਟ ਤੇ ਆ, ਦੇਖਦੇ ਕੌਣ ਜਿੱਤਦਾ ਹੁਣ।
ਗਾਇਸ, ਐਂਡ ਤੇ ਆ ਚੁੱਕੀ ਆ, ਐਂਡ ਤੇ ਗੇਮ। ਦੇਖਣਾ ਨਾਰੀ ਸ਼ਕਤੀ ਜਿੰਦਾਬਾਦ ਹੈ ਕਿ ਮਰਦ
ਮਰਦ ਸ਼ਕਤੀ ਜਿੰਦਾ।
ਮਰਦ ਜਾਤ ਜਿੰਦਾਬਾਦ। ਓ ਮਾਈ ਗॉड, ਇੱਕ ਰਹਿ ਗਿਆ। ਏ ਧੜ ਸਿਰ ਧੜ, ਤੂੰ ਕਿ ਸਿਰ ਧੜ ਦੀ ਬਾਜੀ ਲੱਗੀ ਹੋਈ ਆ ਇਸ ਬੋਰਡ ਦੇ ਉੱਤੇ।
ਦੀਦੀ ਇੱਥੋਂ ਲੈ ਜਾ। ਚੱਲ ਘੁੱਟ, ਤੇਰੀ ਵਾਰੀ। ਚੱਲ।
ਹੁਣ ਹੌਲੀ ਦੇਣੀ, ਹੌਲੀ ਹੌਲੀ।
ਹੌਲੀ ਹੁਣ ਮਾਰਨਾ ਦੀਦੀ।
ਹੁਣ ਰੱਖਣਾ ਨਹੀਂ ਵਿੱਚ ਹੋਰ ਕੋਈ ਨਾਰੀ ਸ਼ਕਤੀ।
ਮਿਲੀ ਗਿਆ ਨੇ ਧੋਣਾ ਜੋ ਉਧਰ ਆਇਆ।
ਮੈਂ ਕਹਿੰਦੀ ਮਰਦੋ ਹਾਰ ਮੰਨ ਲਵੋ ਜਨਾਨੀਆਂ ਕੋਲੋਂ।
ਬਾਤ।
ਇੱਕ ਨਾ ਇੱਕ ਜਨਾਨੀਆਂ ਦਾ ਟਾਈਮ ਆਉਣਾ ਵਾ।
ਆਹ ਦੇਖੋ ਸਾਡੇ ਆਪਣੇ ਘੋਟੂ ਦਿਖਾ, ਘੋਟੂ ਆਪਣੇ ਦਿਖਾ। ਆ ਸਾਡਾ ਦਸ ਰੁਪਏ, ਦਸ ਰੁਪਏ ਸਾਡੇ ਆ।
ਆ।
ਤੇਰੀਆਂ ਢੀਪਣੀਆਂ ਮੈਂ ਟੱਪਦਾ।
ਘੋਟੂ ਦਸ ਰੁਪਏ ਸਾਡੇ ਆ, ਫੜਾ।
ਆਹੋ।
ਦਸ ਰੁਪਏ ਫੜਾ, ਗਿਨੋ ਆਪਣੇ।
ਇੱਕ ਡਿੱਗੀ ਥੱਲੇ ਬੰਨ।
ਆਹੋ ਕਹਿਣਾ।
ਚਾਲੀ ਰੁਪਏ ਘੋਟੂ ਕੋ।
ਮੈਂ ਕਿਹਾ ਮਰਦ ਜਾਤ ਜੀ, ਮਰਦ ਜਾਤ ਜੀ, ਮੈਂ ਕਿਹਾ ਵੀ ਹਾਰ ਦੇ।
ਫਾਈਨਲੀ ਅਸੀਂ ਘੋਟੂ ਨੂੰ ਹਰਾ ਦਿੱਤਾ ਹੁਣ।
ਡਿੱਗੀ ਆ ਥੱਲੇ ਯਾਰ, ਥੱਲੇ ਸਿੱਟੀ ਤੂੰ।
ਇੱਧਰ ਡਿੱਗੀ ਆ, ਇੱਧਰ ਸੁੱਟੀ ਆ ਨੇ।
ਆ
ਆ ਭਈ ਆ ਵੇ।
ਆ ਬਈ।
ਇੱਕ ਸੌ ਸੱਠ, ਇੱਕ ਸੌ ਅੱਸੀ, ਦੋ ਸੌ, ਦੋ ਸੌ ਵੀਹ, ਦੋ ਸੌ ਚਾਲੀ, ਦੋ ਸੌ ਸੱਠ, ਦੋ ਸੌ ਅੱਸੀ, ਦੋ ਸੌ ਨੱਬੇ।
ਉਹ ਚ ਬਲੌਕ ਚ ਬੋਲਦੇ
ਦਸ ਰੁਪਏ ਰੱਖਦੇ ਨੇ।
ਨਹੀਂ।
ਹਾਂ, ਰੱਖ ਤਾ।
ਤਿੰਨ ਸੌ ਪੰਜਾਹ ਰੁਪਏ ਹੀ ਜਿੱਤੇ ਆ ਤੇ ਤੂੰ ਚਾਲੀ ਰੁਪਏ।
ਹਾਂਜੀ, ਸਾਡੇ ਨਾ ਮਰਦ ਜਾਤ ਨੇ ਚੈਲੰਜ ਕੀਤਾ ਸੀ, ਨਾਰੀ ਸ਼ਕਤੀ ਜਿੱਤ ਗਈ।
ਤਾਈ
ਜੈ ਮਾਤਾ ਦੀ,
ਜੋਰ ਸੇ ਬੋਲੋ, ਜੈ ਮਾਤਾ ਦੀ।
ਜੈ ਮਾਤਾ।
ਉੱਚੀ ਬੋਲੋ, ਨਾਰੀ ਸ਼ਕਤੀ
ਜੈ ਮਾਤਾ ਦੀ।
ਜਿੰਦਾਬਾਦ।
ਜਿੰਦਾਬਾਦ, ਮਰਦ ਜਾਤ
ਚਲੋ।
ਮੁਰਦਾਬਾਦ।
ਮੁਰਦਾਬਾਦ।
ਅੱਛਾ, ਮਰਦ ਜਾਤ ਫੇਰ ਖੇਡਣ ਲੱਗ।
ਤੇ ਕੱਲ ਮੈਂ ਜਾਣਾ ਹੈ ਸ਼ੂਟ ਤੇ, ਤੇ ਉਹਦੇ ਕਰਕੇ ਮੈਂ ਹੁਣ ਲੈਸ ਵਗੈਰਾ ਚੁੰਨੀ ਤੇ ਲਗਾਉਣੀ ਪਈ ਤੇ ਮੈਂ ਮਹਿੰਦੀ ਵੀ ਲਵਾਉਣੀ। ਸਵੇਰ ਦੇ ਅਸੀਂ ਪਹਿਲਾਂ ਖੇਡਦੇ ਰਹੇ ਗੇਮ ਤੇ ਸਵੇਰ ਦਾ ਆਪਾਂ ਕੁਝ ਕੀਤਾ ਨਹੀਂ, ਤੇ ਹੁਣ ਆਪਾਂ ਲੱਗੇ ਹਾਂ ਲਗਾਉਣ ਲੈਸ। ਲੈਸ ਲਾ ਕੇ ਹਲੇ ਮਹਿੰਦੀ ਵੀ ਲਾਉਣੀ ਆ ਤੇ ਟਾਈਮ ਵੀ ਬਹੁਤ ਹੋ ਗਿਆ। ਹੁਣ ਆਪਾਂ ਲਗਾਉਂਦੇ ਪਏ ਆ ਮਹਿੰਦੀ। ਤੇ ਬਾਕੀ ਪਲੀਜ਼ ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਹੁਣ ਤੁਹਾਨੂੰ ਸਵੇਰ ਨੂੰ ਉੱਥੇ ਜਾ ਕੇ ਮਿਲਾਂਗੇ ਸ਼ੂਟ ਤੇ। ਬਾਏ।